ਖੋਲ ਖਜ਼ਾਨੇ ਵੇ, ਖੋਲ ਖਜ਼ਾਨੇ ਵੇ, ਦੁਨੀਆ ਮਾਰਦੀ ਤਾਨੇ ਵੇ, ਦੁਨੀਆ ਮਾਰਦੀ ਤਾਨੇ ਵੇ। ਹੋਇਆ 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 ਹੁਕਮਨ ਖੋਲ ਖਜ਼ਾਨੇ ਵੇ, ਖੋਲ ਖਜ਼ਾਨੇ ਵੇ, ਦੁਨੀਆ ਮਾਰਦੀ ਤਾਨੇ ਵੇ, ਦੁਨੀਆ ਮਾਰਦੀ ਤਾਨੇ ਵੇ। ਉੱਡ ਗਿਆ ਦੇਸ ਬਗਾਨੇ ਵੇ, ਉੱਡ ਗਿਆ ਦੇਸ ਬਗਾਨੇ ਵੇ। ਲੋਕਾਂ ਦੀ ਬੇਈਮਾਨੀ, ਲੋਕਾਂ ਦੀ ਬੇਈਮਾਨੀ, ਮੇਰਾ ਦਿਲ ਘਬਰਾਵੇ, ਰਾਤੀ ਸੁਪਨਾ ਆ ਗਿਆ ਅੜਿਆ, ਖੇਡਦਾ ਆਵੇ, ਸੁਪਨਾ ਆ ਗਿਆ ਅੜਿਆ, ਬਾਬਾ ਖੇਡਦਾ ਆਵੇ, ਖੇਡਦਾ ਆਵੇ ਬਾਬਾ ਜੇ ਤੂੰ ਖੇਡਦਾ।
ਪੁੱਛਾ ਹੋਵੇ ਸਾਰੇ ਘਰ ਦੀ ਬਾਬਤ ਹੋਏ।
ਹਾਂ ਬਈ, ਪਹਿਲਾ ਕਣ ਤੇ ਸਾਰੇ ਘਰ ਦੀ ਬਾਬਤ ਕਣ ਹੋਵੇ। ਸਾਰੇ ਘਰ ਬਾਬਤ ਪੁੱਛਣਾ ਚਾਹੁੰਦੇ ਹੁਣ ਬਾਬੇ ਤੋਂ ਕਿ ਬਾਬਾ ਕਿਸੇ ਨੇ ਕੋਈ ਖੇਡ ਕਰਤੀ ਕਿ ਸਾਡੇ ਕਰਮਾਂ ਦਾ। ਸਾਰੇ ਘਰ ਦੀ ਬਾਬਤ ਕਣ ਹੈ, ਇੱਕ ਹੈ, ਦੋ ਹੈ, ਤਿੰਨ ਹੈ, ਖੜੇ ਹੋ ਜਾਓ ਬਈ।
ਕਿਹੜਾ ਪਿੰਡ ਆ ਮਹਾਰਾਜ ਤੁਹਾਡਾ?
ਆਹੀ ਹੈ ਮਹਾਰਾਜ।
ਆ ਭੈਣ ਦਾ?
ਇਹ ਮੇਰੇ ਘਰਾਂ ਵਾਲੀ ਘਰਾਂ ਵਾਲੀ।
ਅੱਛਾ, ਘਰ ਵਾਲੀ। ਇੱਕ ਤਾਂ ਪਹਿਲੀ ਗੱਲ ਪੁੱਤ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਮਹਾਰਾਜ, ਤੇ ਤੁਹਾਨੂੰ ਪਤਾ ਹੀ ਹੈ ਮੇਰਾ ਬੋਲਣ ਦਾ ਸਟਾਈਲ ਜਿਹਾ ਹੋ ਰਹੀ ਹੈ ਨੇ। ਹੁਣ ਮੈਨੂੰ ਐਂ ਦੱਸ ਦੇ ਵੀ ਸ਼ਾਰਟਕਟ ਰੱਖਾਂ ਕਿ ਡਾਇਰੈਕਟ ਪੁੱਛਣਾਗਾ?
ਸ਼ਾਰਟਕਟ ਹੀ ਰੱਖੋ ਜੀ।
ਅੱਛਾ, ਸ਼ਾਰਟਕਟ ਹੀ ਰੱਖਾਂ, ਵਧੀਆ ਰਿਹਾ। ਤੇਰਾ ਜੱਦੀ ਪਿੰਡ ਹੈ ਇਹ? ਤੇਰਾ ਜੱਦੀ ਪਿੰਡ ਹੈ ਇਹ? ਮੈਨੂੰ ਲੱਗ ਨਹੀਂ ਰਿਹਾ ਭਰਾ।
ਮੇਰਾ ਜਨਮ ਮੱਲਣ ਦਾ ਹੀ।
ਹੈਂ?
ਮੱਲਣ ਦਾ ਜਨਮ ਹੈ।
ਤੂੰ ਕਿਉਂ ਕਹਿ ਰਿਹਾ ਓਏ?
ਬਾਹਰ ਰਹਿੰਦੇ ਜੀ।
ਮੈਂ ਤੈਨੂੰ ਕਿਹਾ ਨਾ ਇਹ ਗੱਲ, ਮੈਂ ਕਿਹਨੂੰ ਦੇਖਿਆ, ਮੈਂ ਕਿਹਨੂੰ ਜਾਣਦਾ? ਮੈਨੂੰ ਬਾਬੇ ਨੇ ਹੁਕਮ ਕੀਤਾ, ਮੈਂ ਤੈਨੂੰ ਪੁੱਛ ਰਿਹਾ। ਹੁਣ ਐਂ ਦੱਸ ਓਏ, ਤੇਰਾ ਜਿਹੜਾ ਜਨਮ ਹੈ ਕਿੱਥੋਂ ਦਾ ਹੈ?
ਮੱਲਣ ਦਾ ਜੀ।
ਇਹ ਕਿੱਥੇ ਦਾ ਮੰਨਣਾ?
ਮੱਲਣ ਤੇ ਕੋਟਨ ਕੋਲ।
ਮੁਕਤਸਰ ਚ ਹੈ? ਕਿੱਥੇ? ਉਹੀ ਹੈ ਮੁਕਤਸਰ ਜਿੱਥੇ ਵਿੱਕੀ ਮਸ਼ਹੂਰ ਆ ਓਏ। ਹਾਂਜੀ। ਹੈ? ਤੈਨੂੰ ਪਤਾ ਹੋਵੇ, ਤੂੰ ਤਾਂ ਪਹਿਲੀ ਵਾਰ ਆਇਆ ਭਰਾ। ਐ ਬਾਈ ਹੱਕ ਲਾਈਦਾ
ਹਾਂ।
ਪੜਿਆ ਹੋਇਆ ਭੈਣੇ ਤੂੰ ਕਿੰਨਾ ਪੜ੍ਹੀ ਹੋਇਆ?
ਨਹੀਂ, ਅਨਪੜ੍ਹ ਹੈ।
ਅੱਠ ਪੜ੍ਹੇ ਆ।
ਅਨਪੜ੍ਹ ਅੱਖਰਾਂ ਦਾ ਪਤਾ ਨਹੀਂ ਪੁੱਤ?
ਹਾਂਜੀ ਹਾਂਜੀ।
ਅੱਖਰਾਂ ਪਤਾ? ਚਲ ਐਂ ਦੱਸੋ ਪੁੱਤ, ਕੱਕੇ ਤੇ ਨਾਂ ਕਿਹਦਾ ਪੈਂਦਾ ਹੈ?
ਕੱਕੇ ਤੇ ਜੀ?
ਕੱਕੇ ਤੇ।
ਨਹੀਂ, ਕੱਕੇ ਤੇ ਨਹੀਂ ਸਾਡਾ।
ਨਹੀਂ, ਇੱਕ ਵਾਰ ਹੋਰ ਦੇਖ ਪੁੱਤ।
ਨਿਗਾਹ ਮਾਰੋ ਬਈ, ਸੋਚੋ ਥੋੜਾ ਜਿਹਾ, ਲੰਬੇ ਜਾਓ।
ਸੱਸੇ ਤੇ ਪੈ ਗਿਆ ਭਾਈ ਜੀ।
ਨਹੀਂ ਸੁਣਦੀ।
ਐਦਾ ਮੈਂ ਵੀ ਮਾੜਾ ਮੋਟਾ ਪੜਿਆ ਹੋਇਆ।
ਨਹੀਂ ਪੈਂਦਾ।
ਬਸ ਕੱਕੇ ਤੇ ਨਾਂ ਦੱਸੋ ਕਿਹਦਾ ਪੈਂਦਾ? ਮੈਂ ਇਹ ਨਹੀਂ ਕਿਹਾ, ਇਹ ਨਹੀਂ ਸੋਚ ਰਹੇ ਤੁਸੀਂ, ਇਹ ਸੋਚਿਓ ਕਿ ਸਾਡੇ ਘਰ ਚ ਹੀ ਹੋ ਕਿਤੇ। ਮੈਂ ਪੁੱਛਿਆ ਵੀ
ਕੱਕੇ ਮੇਰੀ ਜਠਾਣੀ ਦਾ ਨਾਂ ਪੈਂਦਾ।
ਕੀ ਨਾਂ ਆ?
ਕਰਨ।
ਕੀ ਬਣ ਗਿਆ? ਕੱਕੇ ਤੇ ਪੈ ਗਿਆ?
ਕੱਕੇ ਤੇ।
ਮੈਂ ਵੀ ਪਾ ਕੇ ਦੇਖਣਾ।
ਮੇਰੇ ਆ ਜਾ।
ਸਹੀ ਆ, ਕਹਿ ਫੜ ਚਲ ਐ ਦੱਸੋ ਕਾਲਾ ਕੌਣ ਹੈ? ਇਹ ਵੀ ਕੱਕੇ ਦੀ ਪੈਂਦਾ।
ਕੱਕੇ ਦੇ ਪੈਂਦਾ ਜੀ ਕਾਲਾ।
ਉਧਰੋਂ ਸਾਡੇ ਸਕਿਆਂ ਦਾ ਮੁੰਡਾ ਜੀ।
ਕੀ ਨਾਮ ਆ? ਕੀ ਲੱਗਦਾ ਭਰਾ?
ਮੇਰਾ ਭਰਾ ਹੀ ਲੱਗਦਾ ਜੀ।
ਤੁਹਾਡਾ ਸਰੀਕਾ ਪੁੱਤ ਹੈ? ਕਹਿ ਬੇ। ਚੱਲ ਬਾਈ।
ਹੋ ਬਾਪੂ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ ਵੇ। ਵੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ ਵੇ। ਬਾਬਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ ਵੇ, ਜਿੰਦ ਦੁੱਖਾਂ ਨੂੰ ਸਹਾਰੀ ਦੀ। ਉੱਤੇ ਹੋਵੇ ਨਾ ਫਕੀਰਾ ਲਾਲਾ ਵਾਲਿਆ, ਗੱਡੀ ਦੇ ਉੱਤੇ ਗੇੜਾ ਮਾਰਦੀ। ਹਾਏ, ਗੱਡੀ ਦੇ ਉੱਤੇ ਗੇੜਾ ਮਾਰਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਮਿੱਤਰਾ, ਤੁਹਾਡੇ ਘਰੇ ਕਿਸੇ ਦੀ ਲੜਾਈ ਹੋ ਗਈ ਸੀ ਯਾਦਾਂ ਪਿੱਛੇ, ਜਿਵੇਂ ਇਹ ਕਹਿੰਦਾ ਕਹਿੰਦਾ ਲਾਲਾ ਪੀਂਦੇ ਯਾਦਾਂ ਆਉਂਦੀਆਂ ਨੇਗੀਆਂ। ਤੁਹਾਡੇ ਘਰੇ ਯਾਦਾਂ ਪਿੱਛੇ ਲੜਾਈ ਹੋ ਗਈ ਸੀ ਕਿਸੇ ਦੀ, ਬੋਲ ਕਿਹਦੀ ਹੋਈ ਸੀ?
ਦੱਸੋ ਬਾਈ।
ਯਾਦ ਸ਼ਾਰਟਕਟ ਕਹਿ, ਮੈਂ ਤਾਂ ਸ਼ਾਰਟਕਟ ਬੋਲਿਆ, ਜੇ ਤੁਸੀਂ ਕੋਈ ਡਾਇਰੈਕਟ ਤਾਂ ਮੈਂ ਡਾਇਰੈਕਟ ਕਹਿ ਸਕਦਾ।
ਹਾਂ।
ਮੈਨੂੰ ਜੇ ਜੀ ਮਰਜ਼ੀ ਪੁੱਛ ਲਓ, ਮੈਂ ਤੁਹਾਨੂੰ
ਦੇਖੀ ਬਾਈ, ਸਾਡੀ ਬਾਟ ਦੂਰ ਦੀ ਹੈ, ਸਹੀ ਸੀ ਦੱਸ।
ਚਲੋ ਜ਼ਰੂਰੀ ਆ ਨੇ ਪੁੱਛਣਾ, ਤੁਸੀਂ ਮੈਨੂੰ ਜਿਵੇਂ ਕਹੋ ਮੈਂ ਤਾਂ ਉਵੇਂ ਕਰ ਦੂੰਗਾ, ਮੈਨੂੰ ਕੋਈ
ਯਾਦਾਂ ਯਾਦਾਂ ਵਿਛੜੇ।
ਯਾਦਾਂ ਦਾ ਬਾਬਾ ਜੀ ਮੇਰੇ ਭਰਾ ਦੀਆਂ ਜੀ।
ਤੇਰੇ ਭਰਾ ਦੀਆਂ। ਹਾਂ ਬਾਬਾ ਜੀ। ਕਿੱਥੇ ਵੀਰੇ?
ਇੱਥੇ ਹੀ ਪਿੰਡ ਹੀ ਹੈ ਜੀ। ਪਿੰਡ ਹੀ ਹੈ ਜੀ।
ਉਹਦੀ ਯਾਦ ਆਉਂਦੀ ਨੇ ਤੈਨੂੰ?
ਨਹੀਂ, ਉਹ ਆਪਦੇ ਪਰਿਵਾਰ ਤੋਂ ਥੋੜਾ ਜਿਹਾ ਦੂਰ ਹੈ।
ਖੁੱਲ ਕੇ ਬੋਲ, ਦੇਖ ਮੈਂ ਤੈਨੂੰ ਖੁੱਲ ਕੇ ਪੁੱਛ ਕੱਢ ਰਿਹਾ।
ਪਰਿਵਾਰ ਤੋਂ ਦੂਰ ਹੈ ਜੀ ਬਾਬਾ ਜੀ ਉਹ।
ਉਹ ਤਾਂ ਹੀ ਯਾਦ ਆਉਂਦੀ ਆ। ਬਸ ਸਹੀ ਗੱਲ ਹੈ, ਸਹੀ ਗੱਲ ਹੈ। ਕਹਿ ਬਾਬਾ ਖੁੱਲ ਕੇ।
ਹੋ ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਉਹ ਨਿਆਜ਼ ਬਣਾ ਕੇ ਰੋਜ਼ ਪਕਾ ਕੇ ਕਰੀਆਂ ਪਈਆਂ ਕੜਾਈਆਂ ਵੇ। ਰੋਸਾ ਕਰਨਾ ਹੱਕ ਹੈ ਤੇਰਾ, ਚੰਗੀਆਂ ਨਹੀਂ ਲੜਾਈਆਂ ਵੇ। ਉਹ ਨਿਆਜ਼ ਬਣਾ ਕੇ ਰੋਜ਼ ਪਕਾ ਕੇ ਕਰੀਆਂ ਪਈਆਂ ਕੜਾਈਆਂ।
ਮਿੰਟਾਂ ਤੁਸੀਂ ਇੱਕੋ ਜਿਹੜਾ ਮਿੰਟਾਂ 'ਚ ਪੁੱਤ ਲੜ ਪੈਂਦੇ ਹੋ। ਮੈਨੂੰ ਐ ਲੱਗਦਾ ਭਰਾ ਇਹਦੀ ਤਾਰ ਸਪਾਰ ਕਰ ਰਹੀ ਹੈ ਸਪੀਕਰ ਦੀ। ਗੌਰ ਨਾਲ ਦੇਖ ਮਾੜਾ ਜਿਹਾ ਧਿਆਨ ਦੇ ਨਾਲ, ਉਹ ਦੇਖੀ ਸਰ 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 ਕਰ ਰਿਹਾ ਹੈਗਾ ਉਹ।
ਹਾਂਜੀ।
ਹੈ ਠੀਕ ਹੈ ਜੀ।
ਇਹ ਤਾਂ ਹੈ।
ਹੈਗੇ ਆ ਬਾਬਾ ਜੀ, ਲੜ ਪੈਂਦੇ ਆ ਜੀ।
ਹੈਗੇ ਨੇ, ਲੜ ਪੈਂਦੇ ਨੇ, ਕਲੇਸ਼ ਪੈ ਜਾਂਦਾ ਬਾਬਾ, ਬੈਠੇ ਬੈਠੇ ਐ ਕਹਿ ਰਹੇ ਸੀ।
ਸਹੀ ਹੈ, ਓਕੇ ਆ। ਮੈਂ ਹੀ ਭੁੱਲ ਭੱਲ ਜਾਣਾ, ਯਾਦ ਕਰਾ ਦੇ ਮੇਰੇ ਦੀ। ਠੀਕ ਹੈ ਬਾਬਾ ਜੀ। ਹਾਂ, ਓਕੇ। ਤੁਹਾਡੇ ਪੈਰ ਜਾਂ ਗੂਠਾ ਕਿਹਦਾ ਮੁੱਸ ਗਿਆ ਦੀ ਪੁੱਛੋ। ਆਏ
ਪੈਰ ਜਾ ਗੁੱਠਾ।
ਪੈਰ ਮੇਰਾ ਮੋਟਿਆ ਹੈਗਾ ਜੀ।
ਕਾਈ ਆਏ ਕਾ
ਹੋ ਮੇਰਾ ਸੋਹਣਿਆ ਗੁਲਾਬੀ ਫੁੱਲੇ ਵਰਗਾ ਤੂੰ, ਸੋਹਣਿਆ ਗੁਲਾਬੀ ਫੁੱਲ ਵਰਗਾ, ਓ ਮੇਰਾ ਖਾਨ ਤੂੰ ਗੁਲਾਬੀ ਫੁੱਲੇ ਵਰਗਾ ਵੇ, ਜਿੰਦੀ ਦੁੱਖਾਂ ਨੂੰ ਸਹਾਰਦੀ। ਉਹ ਤੈਨੂੰ ਮੇਰਾ ਫਕੀਰਾ ਲਾਲਾ ਵਾਲਿਆ, ਗੱਦੀ ਦੇ ਉੱਤੇ ਗੇੜਾ ਮਾਰਦੀ, ਹਾਏ ਗੱਦੀ ਦੇ ਉੱਤੇ ਗੇੜਾ ਮਾਰਦੀ।
ਉੱਥੇ ਤੂੰ ਮਿਹਨਤ ਬਹੁਤ ਕਰਦਾ ਸ਼ੇਰਾ। ਉਹ ਜਿਹੜਾ ਜੱਸਾ ਫੁੱਲਾਂ ਦਾ ਸਰਾਣਾ ਕਦ ਇੱਟਾਂ ਦਾ ਸਰਾਣਾ ਤੇ ਬਾਈ ਐ ਮਿਹਨਤ ਕਰਦਾ ਕਰਦਾ ਨਾ ਵਿਚਾਰਾ ਨਾ ਯਾਰ, ਇੱਟਾਂ ਦਾ ਸਰਾਣਾ ਲਾ ਕੇ ਪੈ ਜਾਂਦਾ ਯਾਰ।
ਇੱਟਾਂ ਦਾ ਸਰਾਣਾ ਲਾ ਕੇ ਭਾਈ
ਫਿਰ ਵੀ ਇਹਦੇ ਬੰਦੇ ਦੇ ਘਰੇ ਵਾਧਾ ਨਹੀਂ ਹੈਗਾ। ਸਹੀ ਗੱਲ ਕੀ ਹੈ ਭਰਾ ਮੈਂ?
ਹਾਂਜੀ।
ਕਿਉਂ ਬਾਈ, ਸਹੀ ਹੈ ਨਾ?
ਧੰਨ ਬਜ਼ੁਰਗਾ, ਧੰਨ
ਹਾਂਜੀ।
ਤੈਂ ਮੈਨੂੰ ਦੱਸਿਆ ਤਾਂ ਨਹੀਂ ਹੈਗਾ ਵੀਰੇ?
ਨਹੀਂ ਬਾਬਾ ਜੀ।
ਓਕੇ ਆ, ਪੱਕੀ ਆ। ਤੇਰੀ ਢੂਹੀ ਤੇ ਇੱਕ ਕਾਲੇ ਉਹਦਾ ਉੱਚਾ ਰੰਗ ਵੀ ਗੁੱਸਾ ਨਾ ਕਰੀ ਭਰਾ, ਤੇਰਾ ਕਾਲੀ ਹੈ ਉਹ। ਤੇਰੀ ਢੂਹੀ ਦੇ ਰੰਗ ਦਾ ਇੱਕ ਕੋਈ ਕਾਲਾ ਨਿਸ਼ਾਨ ਬਣਿਆ ਹੋਇਆ,
ਢੂਈ ਦੇ ਉੱਤੇ ਕੋਈ ਕਾਲੇ ਰੰਗ ਦਾ
ਹੈਗਾ ਬਾਬਾ ਜੀ, ਹੈਗਾ ਜੀ।
ਮੈਂ ਤਾਂ ਚੈੱਕ ਕਰੂੰਗਾ।
ਕਰ ਲਓ ਜੀ।
ਹਾਂਜੀ, ਕਰ ਲਓ।
ਹੁਣ ਮੈਂ ਤੇਰੇ ਕੰਨੀ ਥੋੜੀ ਉਹ ਕੰਜਰ, ਤੂੰ ਵੀ ਘੁੰਮ
ਤੂੰ ਇੱਧਰ ਆ ਕੇ ਦਿਖਾ ਦੇ।
ਉਧਰ ਨੂੰ ਮੂੰਹ ਕਰ ਲਾ।
ਹੋਊਗਾ, ਜਿਹੜੀ ਗੱਲ ਕਹਿਤੀ ਹੋਊਗੀ ਯਾਰ।
ਹੈਗਾ ਹੈਗਾ।
ਆ ਪਿਆ ਬਾਈ,
ਆ ਪਿਆ ਬਾਬਾ ਜੀ,
ਚੱਕ ਬਾਬਾ,
ਸਹੀ ਆ,
ਸਹੀ ਆ, ਮੈਨੂੰ ਤਾਂ ਪਤਾ ਹੀ ਆ, ਸਹੀ ਆ।
ਕਹਿ ਫਿਰ।
ਚੱਲ ਬਈ।
ਤੇਰੇ ਕਰਕੇ, ਆ ਤੇਰੇ ਕਰਕੇ ਫਕਰਾ ਵੇ ਸਾਡੀ ਦੁਨੀਆ ਤੇ ਸਰਦਾਰੀ ਏ। ਓ ਮਾਈ ਕਮੀ ਦੀ ਫੋਟੋ ਫਕਰਾ, ਓ ਜਾਨੋਂ ਵੱਧ ਪਿਆਰੀ ਏ। ਦਿਲ ਤੋੜਦੀ ਨਾ ਮੇਰਾ ਕਿਤੇ ਬਾਵਲਾ ਵੇ, ਦਿਲ ਤੋੜਦੀ ਨਾ ਮੇਰਾ ਕਿਤੇ ਬਾਵਲਾ ਵੇ, ਜਿੰਦੀ ਦੁੱਖਾਂ ਨੂੰ ਸਹਾਰਦੀ। ਉਹ ਤੈਨੂੰ ਮੇਰਾ ਫਕੀਰਾ ਗੱਦੀ ਵਾਲਿਆ, ਗੱਦੀ ਦੇ ਉੱਤੇ ਗੇੜਾ ਮਾਰਦੀ, ਹਾਏ ਗੱਦੀ ਦੇ ਉੱਤੇ ਗੇੜਾ ਮਾਰਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਅੱਜ ਤੋਂ ਬਾਅਦ ਤੇਰੇ ਘਰੇ ਵਾਧਾ ਵੀ ਹੋਊ ਪੁੱਤ, ਤੁਹਾਡੇ ਘਰ ਚ ਢਿੱਲ ਮੱਠ ਦੂਰ ਵੀ ਹੋਊਗੀ। ਠੀਕ ਹੈ, ਬਾਬਾ ਤੁਹਾਡੇ ਘਰੇ ਕਿਰਪਾ ਕਰੂਗਾ ਪੁੱਤ ਓਏ। ਬਾਬਾ ਕਹਿੰਦਾ ਜਿੰਨੇ ਤੇਰੇ ਪੈਸੇ ਫਸੇ ਪਏ ਨੇ, ਬਾਬਾ ਕਹਿੰਦਾ ਸਾਰੇ ਮਿਲ ਜਾਣਗੇ ਪੰਨੇ ਭਾਈ ਓਏ।
ਧੰਨ ਬਾਬੇ,
ਠੀਕ ਹੈ, ਤੇਰੇ ਘਰੇ ਕਿਰਪਾ ਹੋਣ ਲੱਗ ਜੂਗੀ। ਤੁਹਾਡੇ ਐਲਰਜੀ ਕਿਹਨੂੰ ਹੋਣ ਲੱਗ ਜਾਂਦੀ ਹੈ ਪੁੱਤ?
ਮਾਂ ਨੂੰ ਹੁੰਦੀ ਹੈ ਜੀ,
ਅਲਰਜੀ ਹੋਣੀ
ਹੈ ਤੁਹਾਡੀ ਮੰਮੀ ਨੂੰ ਹੁੰਦੀ ਹੈ ਪੁੱਤ।
ਮੰਮਾ ਨੂੰ ਹੁੰਦੀ ਹੈ ਜੀ।
ਦੇਖ ਪੁੱਛ ਤੇਰੀ ਮੈਂ ਲੰਮੀ ਨਹੀਂ ਜਾਂਦਾ ਕਿਉਂ ਟਾਈਮ ਹੈਗਾ ਘੱਟ, ਸਾਰੇ ਦੀ ਆਪਾਂ ਕੱਢਣੇ ਪੁੱਛਾਂ ਨੇ ਚੱਲ ਸਾਰੇ ਬੰਦੇ ਆਸ ਕਰਕੇ ਆਏ ਨੇ।
ਔਰ ਆਸ ਕਰਕੇ ਆਏ ਨੇ ਬਾਬੇ।
ਠੀਕ ਹੈ, ਹਾਂਜੀ। ਅਮਰੀਕ ਤੇਰਾ ਕੀ ਲੱਗਦਾ ਓਏ?
ਅਮਰੀਕ
ਮੰਮੀ ਦੀ ਬੈ ਗਏ ਯਾਦ ਕਰਾ ਦਿਓ।
ਆਈ ਹਾਂਜੀ। ਅਮਰੀਕ ਅਮਰੀਕ
ਆੜੇ ਤੇ ਪੈ ਗਿਆ ਆੜਾ ਮੰਮਾ ਆੜੇ ਤੇ ਪੈ ਗਿਆ। ਤੂੰ ਮੇਰੇ ਕੋ ਕਹਿੰਦਾ ਓਏ
ਠੀਕ ਤਾਂ
ਅਮਰੀਕ
ਨਹੀਂ ਬਾਬਾ ਜੀ, ਹੈ ਨਹੀਂ।
ਤੇਰਾ ਦੋਸਤ ਹੋਵੇ, ਠੀਕ ਹੈ, ਤੇਰੇ ਲਿੰਕ 'ਚ ਹੋਵੇ ਬੰਦਾ, ਦੱਸ। ਮੈਂ ਤਾਂ ਕਹਿ ਤਾਂ ਨਾ ਮੈਂ ਉਰਾਂ ਲਿਜਾ ਸਕਦਾ ਮੇਰੇ ਨੂੰ ਬੰਦੇ ਨੂੰ ਚੱਕ ਕੇ, ਨਾ ਪਰਾਂ ਲਿਜਾ ਸਕਦਾ। ਮੇਰੇ ਮੂਹਰੇ ਆ ਗਿਆ, ਮੈਂ ਤੈਨੂੰ ਦੱਸਤਾ।
ਆ ਦੱਸ ਕੌਣ ਆ ਇਹ?
ਕਿਉਂ ਬਈ?
ਕੋਈ ਯਾਰ ਬੇਲੀ ਹੋਵੇ, ਕੰਮ ਕਾਰ ਵਾਲਾ ਹੋਵੇ, ਤੇਰੇ ਨਾਲ ਲਿੰਕ ਤੇ ਹੋਵੇ ਤੇਰੇ।
ਹੋਊਗਾ ਬਾਬਾ ਜੀ, ਪਰ ਯਾਦ ਨਹੀਂ ਗਾ ਜੀ।
ਯਾਦ ਕਰ।
ਥੋੜਾ ਜਿਹਾ ਮਾਰ ਸੱਚ, ਨੈਟ ਖੋਲ ਆਪਦਾ।
ਜਦੋਂ ਮੈਂ ਇਹਨਾਂ ਕੋ ਦੇਖ ਕੇ ਆ ਗਿਆ ਤੁਹਾਡੇ ਘਰੇ, ਤੂੰ ਕਿਉਂ ਦੱਸ ਸਕਦਾ ਭਾਈ?
ਹੈਗਾ ਜੀ ਮੁੰਡਾ।
ਕੌਣ ਹੈ?
ਇਹ ਸੁੱਖਣ ਵਾਲੇ ਤੋਂ ਜੀ।
ਤੁੱਕਾ ਨਾ ਲਾ ਦੀ।
ਸੁੱਖਣ ਵਾਲੇ ਤੋਂ ਜੀ।
ਨਹੀਂ, ਤੁੱਕਾ ਨਾ ਲਾ ਦੀ ਕਿਤੇ, ਕਹਿੰਦੇ ਵੀ ਹਾਂ ਚੱਲ ਹੈਗਾ ਠੀਕ ਓਕੇ ਚੱਕ ਦਰੇ।
ਭੁੱਲੀ ਆਈ, ਭੁੱਲੀ ਆਈ ਉਹਦਾ ਨਾਂ।
ਯਾਦ ਆ ਗਿਆ ਜੀ ਉਹਦੇ।
ਹੈ?
ਭੁੱਲੀ ਆਈ ਉਹਦਾ ਨਾਂ ਪੱਕਾ। ਪੱਕਾ ਨਾਂ ਮੁੰਡੇ ਦਾ ਭੁੱਲੀ ਆਈ।
ਮੈਂ ਕੀ ਪੱਕੇ ਤੋਂ ਲੈਣਾ ਹੈਗਾ?
ਉਹ ਨਾਮ ਅਮਰੀਕ ਹੈਗਾ ਉਹਦਾ?
ਹਾਂਜੀ, ਹੈਗਾ ਜੀ।
ਕਿੱਥੋਂ ਦਾ ਇਹ?
ਹੈਗਾ ਵਾ।
ਇਹ ਹੈਗਾ ਜੀ ਇੱਥੋਂ ਦਾ ਕੀ ਸੁ- ਸੁੱਖਣ ਵਾਲੇ ਦਾ ਜੀ। ਸੁੱਖਣ ਵਾਲੇ ਦਾ ਜੀ।
ਤੁਹਾਡਾ ਪਿੰਡ ਇੱਥੇ ਕੀ ਮੈਂ ਬੋਲੀ ਓਏ?
ਸੁੱਕਣ ਵਾਲਾ ਕਿ ਥੁੱਕਣ ਵਾਲਾ?
ਸੁੱਖਣ ਵਾਲਾ ਜੀ।
ਠੀਕ ਹੈ ਬਾਬਾ ਜੀ, ਹੈਗਾ ਮਹਾਰਾਜ ਜੀ। ਯਾ ਓਏ, ਤੁਹਾਡੇ ਘਰੇ ਕਿਰਪਾ ਹੋ ਜੂਗੀ। ਇੱਕ ਦੇਸੀ ਘਿਓ ਦੀ ਕੜਾਹੀ ਬਣਾ ਕੇ ਸੱਤ ਗੁਲਗੁਲੇ ਲਾ ਕੇ ਬਾਬੇ ਖੇਤਪਾਲ ਦਾ ਮੱਥਾ ਟੇਕ ਦੇ ਘਰੇ, ਤੁਹਾਡੇ ਬੱਲੇ ਬੱਲੇ ਹੋ ਜੂਗੀ ਓਏ।
ਠੀਕ ਹੈ ਬਈ।
ਇੱਕ ਦਿਨ ਇਹੋ ਜਿਹਾ ਕੰਮ ਆਊ, ਇੱਕ ਦਿਨ ਇਹੋ ਜਿਹਾ ਦਿਨ ਆਊਗਾ, ਇਹ ਘਰ ਵੀ ਪਾਊਗਾ।
ਧੰਨ ਬਾਬੇ, ਧੰਨ ਬਾਬੇ।
ਠੀਕ ਹੈ, ਫਿਰ ਇਹ ਮੈਨੂੰ ਵੀ ਬੁਲਾਊਗਾ।
ਬੁਲਾਉਣਾ ਬਾਬਾ ਜੀ।
ਕਿਉਂ?
ਉਹ ਪਹਿਲੀ ਸੂਚੀ ਬੈਠਾ ਹੀ।
ਸਮਾਨ ਲਿਆ ਕੇ ਰੱਖਿਆ ਹੈਗਾ ਬਾਬਾ ਜੀ। ਸਮਾਨ ਲਿਆ ਕੇ ਰੱਖਿਆ, ਉਹ ਫੇਰ ਲੱਗ ਗਿਆ ਜੀ।
ਯਾ ਓਏ,
ਉਹ ਬਾਬੇ ਨਗਾਏ ਤੇ ਗਏ ਨਹੀਂ ਤੇ ਉੱਥੇ ਲਗਾ ਲੱਗ ਜਾਂਦਾ ਆ।
ਦਸ ਬੋਰੀਆਂ ਸੀਮੈਂਟ ਦੇ ਦੇ ਘਰੇ ਆ ਗਿਆ।
ਧੰਨ ਬਾਬੇ, ਧੰਨ ਬਾਬੇ।
ਇਹਨੂੰ ਕਹਿੰਦੇ ਘਰ ਬਣਾ ਸਟਾਰਟ ਹੋ ਗਿਆ ਦਾ।
ਲੈ ਵੀ ਸ਼ੁਰੂ ਹੋ ਗਿਆ। ਸੰਤ ਪਰਾਗੇ ਜਾ ਕੇ ਮਿਸਤਰੀ ਪਹੁੰਚੇ ਨਾਲ।
ਅੱਧਾ ਕੰਮ ਤਾਂ ਤੂੰ ਹੀ ਜਾਣਦਾ ਮਿਸਤਰੀ ਵਾਲਿਆਂ ਨਾਲੇ।
ਜਾਣਦੇ ਤਾਂ ਹੈਗੇ ਬਾਬਾ ਜੀ, ਪਰ ਕਰਦੇ ਨਹੀਂ ਕੰਮ, ਕਰਦੇ ਜ਼ਿਮੀਂਦਾਰਾ।
ਮੈਨੂੰ ਨਹੀਂ ਪਤਾ, ਅੱਧਾ ਕੰਮ ਤਾਂ ਇਹੀ ਕਰ ਜਾਣਦਾ।
ਤੂੰ ਜਾਣਦਾ ਗਰੰਟੀ ਚ ਨਾ ਉਹਨੂੰ?
ਜਾਣਦਾ ਜੀ, ਜਾਣਦਾ ਜੀ।
ਹਾਂ, ਜਾਣਦਾ ਫਿਰ
ਜਾਣਦਾ ਐਂ ਦਾ ਵੀ ਕਬੂਤਰ ਕਬਾਤਰ ਵਾਲੇ ਖੁੱਡੇ ਪਾ ਲੈਂਦਾ ਇਹ।
ਆ ਲੈਂਦਾ
ਐਂ ਤਾਂ ਖੁਰਲੀਆਂ ਹੀ ਬਣਾ ਲਈਦੀਆਂ ਜੀ।
ਚੱਕ ਬੰਦੇ ਖੁੱਡੇ ਦੀ ਗੱਲ, ਇਹਦੇ ਖੁੱਡੇ ਬਣਾ ਲੈਂਦਾ।
ਬਣਾ ਦੇ ਫਿਰ।
ਸਹੀ ਹੈ। ਜਾ ਓਏ ਭਾਜਾ, ਤੇਰੇ ਬੇੜੇ ਪਾਰ ਹੋ ਜਾਣਗੇ। ਠੀਕ ਹੈ, ਤੂੰ ਇੱਕ ਪਾਉਂਡ ਪਾਉਂਦਾ, ਆਪਾਂ ਚਾਰ ਪਾਵਾਂਗੇ ਤੇ ਓਏ।
ਧੰਨ ਬੜਿਆ ਧੰਨ।
ਠੀਕ ਹੈ, ਜਾਂ ਕਿਰਪਾ ਜੂ ਪਾਇਆ ਸੱਜਣ ਸਾਹਿਬ ਕੇ ਬੇੜੇ ਪਾਰ ਨੇ ਕਹਿ ਮੁੰਡਿਆ।
ਹੋ ਬੁੜਿਆ ਤੈਨੂੰ ਮੰਨਦੀ ਹਾਂ ਮੈਂ, ਖਾਰ ਖਾਂਦੀ ਆ ਦੁਨੀਆ ਵੇ। ਉੱਤੋਂ ਉੱਤੋਂ ਤਾਂ ਮਿੱਠੇ ਨੇ ਪਰ ਅੰਦਰ ਤਿੱਖੀਆਂ ਛੁਰੀਆਂ।